ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿਮਾ ਇਹ ਪੰਜਾਬ ਦੇ ਵਿੱਚ ਆਮ ਹੀ ਗੱਲ ਸਦੀਆਂ ਤੋਂ ਚੱਲਦੀ ਆ ਪਰ ਇੱਥੇ ਕਈ ਵਾਰੀ ਸਾਨੂੰ ਜਿਹੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ ਮਾਰਾਂ ਚੱਲਣੀਆਂ ਪੈਂਦੀਆਂ ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਹੀ ਉਹ ਸੇਵਾ ਦੇ ਵਿੱਚ ਅੱਗੇ ਆਏ ਉਹਨਾਂ ਨੇ ਕੋਈ ਪਰਵਾਹ ਨਾ ਕਰਕੇ 10 10 ਫੁੱਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ ਜਿਨ੍ਹਾਂ ਨੂੰ ਪੰਥ ਹਮੇਸ਼ਾ ਚੇਤੇ ਰੱਖੂਗਾ ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦੇ ਆ ਦੁਨੀਆ ਤੋਂ ਉੱਤੇ ਗਏ ਆ ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ। ਦੂਜਾ ਜਿਹੜੀਆਂ ਸਾਡੀਆਂ ਸੰਸਥਾਵਾਂ ਉਹ ਭਾਵੇਂ ਧਾਰਮਿਕ ਆ ਜਾਂ ਸਮਾਜਿਕ ਆ। ਜਿਹੜੀਆਂ ਸੰਸਥਾਵਾਂ ਇਹਨਾਂ ਹੜ੍ਹਾਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ। ਅੱਜ ਇਸ ਕੱਟਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ। ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਆ ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਪੁਰਸ਼ ਹੋਣ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵਰਗੀ ਸੰਸਥਾ ਹੋਵੇ ਭਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ ਸੰਗਤਾਂ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ ਵੱਖ-ਵੱਖ ਬੁਲਾਰਿਆਂ ਨੇ ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਹੀ ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਸਾਡੇ ਲੋਕਾਂ ਤੇ ਆਇਆ ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ ਕਿਉਂਕਿ ਕੰਮ ਹੋ ਰਿਹਾ ਵੈ ਇਸ ਦੇ ਵਿੱਚ ਕੋਈ ਦੋਰਾਵਾਨੀ ਆ। ਬਸ ਕਈ ਥਾਵਾਂ ਦੇ ਉੱਤੇ ਇਹ ਆ ਵੀ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਜਿਆ ਨਹੀਂ ਬਣ ਰਿਹਾ। ਉਹ ਆਪਸੀ ਤਾਲਮੇਲ ਬਣੇ ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾ ਆਏ ਆ। ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤੱਕ ਸਾਡੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ ਸਰਕਾਰੀ ਖਾਲਸਾ .org .com .org .org ਉਹਦੇ ਵਿੱਚ ਉਹ ਆਪਣਾ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਉਹ ਕਰ ਦੇਣਗੀਆਂ ਇੱਕ ਪੋਰਟਲ ਜਿਹੜਾ ਅਸੀਂ ਸੋ ਮੰਗਲਵਾਰ ਤੱਕ ਬਣਾ ਦਾਂਗੇ ਉਹਦੇ ਵਿੱਚ ਕੀ ਆ ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ ਮੋਬਾਈਲ ਨੰਬਰ ਦੇ ਸਕਦਾ ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ ਉਹ ਆਪਣੀ ਜਾਣਕਾਰੀ ਦਊਗੀ ਕਿਹੜੀ ਸੰਸਥਾ ਕਿਹੜੇ ਪਿੰਡ ਤੇ ਕਿਹੜੀ ਸੇਵਾ ਕਰ ਰਹੀ ਆ ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਿਆ ਆ ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ ਹਰ ਬੰਦਾ ਉਹਦੀ ਵਰਤੋਂ ਕਰ ਸਕਦਾ ਉਹਦੇ ਨਾਲ ਕੀ ਆ ਭਾਈ ਇੱਕ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ ਦੂਜਾ ਜਿਨ੍ਹਾਂ ਨੇ ਮਦਦ ਕਰਨੀ ਆ ਤੇਜਾ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੀ ਕੰਮ ਕਰਦੀ ਪਈ ਆ ਫੇਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਆ ਕੇ ਕੰਮ ਕਰਨਾ ਚਾਹੁੰਦੀਆਂ ਉਹ ਆਪਣੀ ਜਾਣਕਾਰੀ ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ ਔਰ ਬੜੀ ਖੁਸ਼ੀ ਵਾਲੀ ਗੱਲ ਆ ਸਾਰੀਆਂ ਇਹ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤਖ਼ਤ ਸਾਹਿਬ ਦੇ ਝੰਡੇ ਹੇਠਾਂ ਆ। ਅਸੀਂ ਅਕਾਲ ਤਖ਼ਤ ਸਾਹਿਬ ਨੂੰ ਜਵਾਬ ਦੇ ਆ ਤੇ ਜੋ ਵੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ ਕੰਮ ਵੱਡੇ ਆ ਰਲ ਮਿਲ ਕੇ ਹੋਣੇ ਆ। ਹਰ ਸੰਸਥਾ ਆਪਣੇ ਦੋ-ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅੱਜ ਇੱਥੇ ਕਿਹਾ ਵਾ ਤੇ ਉਹਨਾਂ ਨੇ ਅੱਗੇ ਉਹ ਪ੍ਰਵਾਨਗੀ ਵੀ ਦਿੱਤੀ ਉਹ ਦਊਗੀ। ਇਹਨਾਂ ਕੰਮਾਂ ਦੇ ਲਈ ਜਿਹੜਾ ਪੋਰਟਲ ਚਲਾਉਣਾ ਆਪਾਂ ਵੈੱਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ ਇਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ ਉੱਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ ਉਥੇ ਕੌਣ ਆ ਕੀ ਕੰਮ ਕਰ ਰਿਹਾ ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਵੇ ਦੂਜੀ ਗੱਲ ਇਹ ਮੈਂ ਇਹ ਸੰਗਤਾਨੇ ਵੀ ਨੋਟ ਕੀਤੀ ਮੈਂ ਵੀ ਕੀਤੀ ਆ ਇਹ ਸੌਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ ਉਹ ਭਾਵੇਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਲਸਾਈਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇ ਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਵਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ ਭਈ ਫਲਾਣੇ ਨੂੰ ਦੀ ਇਹ ਜਾਣ ਕੇ ਮਦਦ ਨਹੀਂ ਦਿੰਦੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਬੈਠਾ ਹਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ ਉਹ ਜਿਹੜੀ ਵੀ ਲੈਣ ਲੱਗੀ ਹੁੰਦੀ ਜਿਹੜਾ ਵੀ ਹੁੰਦਾ ਹੈ ਉਹਨੂੰ ਦਿੰਦੇ ਸੀ ਕੋਈ ਕਿਸੇ ਨੂੰ ਇਹ ਥੋੜਾ ਪੁੱਛਦਾ ਵਾ ਤੇ ਤੇਰਾ ਘਰ ਕਿੱਥੇ ਆ ਤੇਰੀ ਜਾਤ ਕਿਹੜੀ ਆ ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ ਕਿਉਂਕਿ ਗੁਰੂਆਂ ਦਾ ਪੰਜਾਬ ਆ ਇੱਥੇ ਵਿਤਕਰੇ ਨਹੀਂ ਹੈਗੇ ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ ਪਰਸੋਂ ਅਦਰ ਸਟੇਟ ਜਾ ਕੇ ਆਇਆ ਵੇਖੋ ਉੱਥੇ ਕੀ ਹੁੰਦੇ ਆ ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ ਪਰ ਕੋਸ਼ੇਕ ਬੰਦਿਆਂ ਨੇ ਐਵੇਂ ਬਾਹਰ ਉਹ ਸਿੱਖ ਵੀ ਦਿਸਦੇ ਅੱਜ ਦੇ ਇਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਗ ਦੇ ਅੱਗੇ ਲਿਆ ਕਰੀਏ ਇਹ ਕੋਈ ਪੰਥ ਦਾ ਨਮਾਇੰਦਾਨੀਆ ਸਿੱਖਾਂ ਦਾ ਨਮਾਇੰਦਾਨੀਆ ਪੰਜਾਬ ਦਾ ਨਮਾਇੰਦਾਨੀਆ ਇਹਨੇ ਪੰਥ ਲਈ ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ ਉਹਨੇ ਇੱਕ ਪੰਜਾਬ ਦੇ ਖਿਲਾਫ ਹੈ ਵਿੱਚ ਝੂਠਾ ਹੀ ਪ੍ਰੋਪੋਗੈਂਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ ਇਹਨਾਂ ਨੇ ਪੱਖਪਾਤ ਕੀਤਾ ਇਹਨਾਂ ਨੇ ਵਿਤਕਰਾ ਕੀਤਾ ਉੱਥੇ ਰਾਜ ਸਭਾ ਮੈਂਬਰ ਸਾਨੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ ਇਹ ਇੱਕ ਮਤਲਬ ਐਵੇਂ ਨਫ਼ਰਤ ਫੁਲਾਉਣ ਵਾਲੀ ਗੱਲ ਆ ਪੰਜਾਬ 'ਚ ਕਦੀ ਜਿਹੜਾ ਨਫ਼ਰਤਵਾ ਇਹ ਨਹੀਂ ਚੱਲਦੀ ਹੈਗੀ ਤਾਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ 1600 ਪਿੰਡ ਪ੍ਰਭਾਵਿਤ ਹੋਇਆ ਡਾਟਾ ਆਇਆ ਵਾ ਬਾਕੀ ਆਹੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ ਕਿਉਂਕਿ ਇੱਥੇ ਕੇ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਆ ਗਈ ਆ ਜੇ 15 ਦਿਨਾਂ ਦੇ ਵਿੱਚੋਂ ਮਿੱਟੀ ਨਾ ਚੁੱਕੀ ਗਈ ਤਾਂ ਰੇਤ ਤਾਂ ਫੇਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਦੇ ਲੋਕ ਕਣ ਕਿਦਾਂ ਬੀਜਣਗੇ ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਝ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ ਸਾਰੀਆਂ ਸੰਸਥਾਵਾਂ ਨੇ ਵਾਅਦਾ ਦਵਾਇਆ ਪੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੇ ਆ ਬਾਕੀ ਅੱਜ ਫੇਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੋਠਾ ਇੱਕ ਮਾਤਾ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਜਾਣੇ ਲੋਚਦੇ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਇਹ ਪੰਜਾਬ ਦੇ ਵਿੱਚ ਆਮ ਹੀ ਗੱਲ ਸਦੀਆਂ ਤੋਂ ਚੱਲਦੀ ਆ ਭਈ ਇੱਥੇ ਕਈ ਵਾਰੀ ਸਾਨੂੰ ਜਿਹੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ ਮਾਰਾਂ ਚੱਲਣੀਆਂ ਪੈਂਦੀਆਂ ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਹੀ ਉਹ ਸੇਵਾ ਦੇ ਵਿੱਚ ਅੱਗੇ ਆਏ ਉਹਨਾਂ ਨੇ ਕੋਈ ਪਰਵਾਹ ਨਾ ਕਰਕੇ ਸਾਸਾਸ ਸਪੋਰਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ ਜਿਨ੍ਹਾਂ ਨੂੰ ਪੰਥ ਹਮੇਸ਼ਾ ਚੇਤੇ ਰੱਖੂਗਾ ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦੇ ਆ ਦੁਨੀਆ ਤੋਂ ਗਏ ਆ ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ ਦੂਜਾ ਜਿਹੜੀਆਂ ਸਾਡੀਆਂ ਸੰਸਥਾਵਾਂ ਉਹ ਭਾਵੇਂ ਧਾਰਮਿਕ ਆ ਜਾਂ ਸਮਾਜਿਕ ਆ ਜਿਹੜੀਆਂ ਸੰਸਥਾਵਾਂ ਇਹਨਾਂ ਹੜ੍ਹਾਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ ਅੱਜ ਇਸ ਕੱਟਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਵਾਂ ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਪੁਰਸ਼ ਹੋਣ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਹੋਵੇ ਪਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ ਸੰਗਤਾਂ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ ਵੱਖ-ਵੱਖ ਬੁਲਾਰਿਆਂ ਨੇ ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਹੀ ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਸਾਡੇ ਲੋਕਾਂ ਤੇ ਆਇਆ ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਪਈ ਆਪਾਂ ਰਲ ਕੇ ਕੰਮ ਕਰ ਲਈਏ ਕਿਉਂਕਿ ਕੰਮ ਹੋ ਰਿਹਾ ਵੈਸੇ ਵਿੱਚ ਕੋਈ ਦੋਰਾਵਾਨੀ ਆ। ਬਸ ਕਈ ਥਾਵਾਂ ਦੇ ਉੱਤੇ ਇਹ ਆ ਪਈ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਜਿਆ ਨਹੀਂ ਬਣ ਰਿਹਾ। ਉਹ ਆਪਸੀ ਤਾਲਮੇਲ ਬਣੇ ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾਅ ਆਏ ਆ। ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤੱਕ ਸਾਡੇ ਕੋਲ ਹੋਊਗਾ। ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨ ਗਿਆ ਸਰਕਾਰੀ ਖਾਲਸਾ org.com .org .org ਉਹਦੇ ਵਿੱਚ ਉਹ ਆਪਣਾ ਆਪਣੇ ਆਪ ਨੂੰ ਰਜਿਸਟਰ ਜਿਹੜਾ ਉਹ ਕਰਦਣ ਗਿਆ ਇੱਕ ਪੋਰਟਲ ਜਿਹੜਾ ਅਸੀਂ ਸੋ ਮੰਗਲਵਾਰ ਤੱਕ ਬਣਾ ਦਾਂਗੇ ਉਹਦੇ ਵਿੱਚ ਕੀ ਆ ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ ਮੋਬਾਈਲ ਨੰਬਰ ਦੇ ਸਕਦਾ ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ ਉਹ ਆਪਣੀ ਜਾਣਕਾਰੀ ਦਊਗੀ ਕਿਹੜੀ ਸੰਸਥਾ ਕਿਹੜੇ ਪਿੰਡ ਤੇ ਕਿਹੜੀ ਸੇਵਾ ਕਰ ਰਹੀ ਆ ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਿਆ ਆ ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ ਹਰ ਬੰਦਾ ਉਹਦੀ ਵਰਤੋਂ ਕਰ ਸਕਦਾ ਉਹਦੇ ਨਾਲ ਕੀ ਆ ਭਈ ਇੱਕ ਤੇ ਜਿਹੜਾ ਜ਼ਰੂਰਤਮੰਦ ਦਾ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ ਦੂਜਾ ਜਿਨ੍ਹਾਂ ਨੇ ਮਦਦ ਕਰਨੀ ਆ ਤੇ ਜਾ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ ਚ ਕੀ ਕੰਮ ਕਰਦੀ ਪਈ ਆ ਫਿਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਆ ਕੇ ਕੰਮ ਕਰਨਾ ਚਾਹੁੰਦੀਆਂ ਉਹ ਆਪਣੀ ਜਾਣਕਾਰੀ ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ ਔਰ ਬੜੀ ਖੁਸ਼ੀ ਵਾਲੀ ਗੱਲ ਆ ਸਾਰੀਆਂ ਇਹ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤੱਕ ਸਾਬ ਦੇ ਝੰਡੇ ਹੇਠਾਂ ਆ ਅਸੀਂ ਅਕਾਲ ਤਖਤ ਸਾਹਿਬ ਨੂੰ ਜਵਾਬ ਦੇ ਆ ਤੇ ਜੋ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ ਕੰਮ ਵੱਡੇ ਆ ਰਲ ਮਿਲ ਕੇ ਹੋਣੇ ਆ ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅਜੇ ਇੱਥੇ ਕਿਹਾ ਵਾ ਤੇ ਉਹਨਾਂ ਨੇ ਅੱਗੇ ਪ੍ਰਵਾਨਗੀ ਵੀ ਦਿੱਤੀ ਉਹ ਦਊਗੀ ਇਹਨਾਂ ਕੰਮਾਂ ਦੇ ਲਈ ਜਿਹੜਾ ਪੋਰਟਲ ਚਲਾਉਣਾ ਆਪਾਂ ਵੈਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ ਇਹਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ ਉਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ ਉਥੇ ਕੌਣ ਆ ਕੀ ਕੰਮ ਕਰ ਰਿਹਾ ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਵੇ ਦੂਜੀ ਗੱਲ ਇਹ ਮੈਂ ਇਹ ਸੰਗਤਾਂ ਨੇ ਵੀ ਨੋਟ ਕੀਤੀ ਮੈਂ ਵੀ ਕੀਤੀ ਆ ਇਹ ਸੌਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ ਉਹ ਭਾਵੇਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਲਸਾਈਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਵਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ ਭਈ ਫਲਾਣੇ ਨੂੰ ਜੀ ਇਹ ਜਾਣ ਕੇ ਮਦਦ ਨਹੀਂ ਦਿੰਦੇ ਮੈਂ ਗੁਰੂ ਰਾਮਦਾਸ ਪਾਸ਼ਾ ਦੇ ਘਰੇ ਬੈਠਾ ਔਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ ਉਹ ਜਿਹੜੀ ਵੀ ਲੈਣ ਲੱਗੀ ਹੁੰਦੀ ਜਿਹੜਾ ਵੀ ਹੁੰਦਾ ਹੈ ਉਹਨੂੰ ਦਿੰਦੇ ਸੀ ਕੋਈ ਕਿਸੇ ਨੂੰ ਇਹ ਥੋੜਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ ਤੇਰੀ ਜਾਤ ਕਿਹੜੀ ਆ ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ ਕਿਉਂਕਿ ਗੁਰੂਆਂ ਦਾ ਪੰਜਾਬ ਆ ਇੱਥੇ ਵਿਤਕਰੇ ਨਹੀਂ ਹੈਗੇ ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ ਪਰਸੋਂ ਅਦਰ ਸਟੇਟ ਜਾ ਕੇ ਆਇਆ ਵੇਖੋ ਉੱਥੇ ਕੀ ਹੁੰਦੇ ਆ ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ ਪਰ ਕੋਸ਼ੇ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿੱਸਦੇ ਅੱਜ ਦੇ ਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ ਇਹ ਮੈਂ ਮੀਟਗੇਨ ਨੂੰ ਵੀ ਕਹੂੰਗਾ ਵੀ ਇਹੋ ਜੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਗ ਦੇ ਅੱਗੇ ਲਿਆ ਕਰੀਏ ਇਹ ਕੋਈ ਪੰਥ ਦਾ ਨਮਾਇੰਦਾ ਨਹੀਂ ਆ ਸਿੱਖਾਂ ਦਾ ਨਮਾਇੰਦਾ ਨਹੀਂ ਆ ਪੰਜਾਬ ਦਾ ਨਮਾਇੰਦਾ ਨਹੀਂ ਆ ਇਹਨੇ ਪੰਥ ਲਈ ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ ਉਹਨੇ ਇੱਕ ਪੰਜਾਬ ਦੇ ਖਿਲਾਫ ਹੈ ਵਿੱਚ ਝੂਠਾ ਹੀ ਪ੍ਰੋਪਗੈਂਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ ਇਹਨਾਂ ਨੇ ਪੱਖਪਾਤ ਕੀਤਾ ਇਹਨਾਂ ਨੇ ਵਿਤਕਰਾ ਕੀਤਾ ਉੱਥੇ ਰਾਜ ਸਭਾ ਮੈਂਬਰ ਸਾਨੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ ਇਹ ਇੱਕ ਮਤਲਬ ਐਵੇਂ ਨਫਰਤ ਫੁਲਾਉਣ ਵਾਲੀ ਗੱਲ ਆ ਪੰਜਾਬ 'ਚ ਕਦੀ ਜਿਹੜਾ ਨਫਰਤਵਾ ਇਹ ਨਹੀਂ ਚੱਲਦੀ ਹੈਗੀ ਤੋਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ 1600 ਪਿੰਡ ਪ੍ਰਭਾਵਿਤ ਹੋਇਆ ਡਾਟਾ ਆਇਆ ਵਾ ਬਾਕੀ ਆਹੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ ਕਿਉਂਕਿ ਇੱਥੇ ਕੇ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਆ ਗਈ ਆ ਜੇ 15 ਦਿਨਾਂ ਦੇ ਵਿੱਚੋਂ ਮਿੱਟੀ ਨਾ ਚੁੱਕੀ ਗਈ ਤਾਂ ਰੇਤ ਤਾਂ ਫੇਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਦੇ ਲੋਕ ਕਣ ਕਿਦਾਂ ਬੀਜਣਗੇ ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਝ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ ਸਾਰੀਆਂ ਸੰਸਥਾਵਾਂ ਨੇ ਵਾਅਦਾ ਦਵਾਇਆ ਵੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੇ ਬਾਕੀ ਅੱਜ ਫੇਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੋਠਾ ਇੱਕ ਮਾਤਾ ਇਹ ਪੰਜਾਬ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਜਾਣੇ ਲੋਚਦੇ ਆਂ ਪੰਜਾਬ ਦੇ ਜਮਿਆਂ ਨੂੰ ਨਿਤ ਮੁਹਿੰਮਾ ਇਹ ਪੰਜਾਬ ਦੇ ਵਿੱਚ ਆਮ ਹੀ ਗੱਲ ਸਦੀਆਂ ਤੋਂ ਚੱਲਦੀ ਆ ਪਰ ਇੱਥੇ ਕਈ ਵਾਰੀ ਸਾਨੂੰ ਜਿਹੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ ਮਾਰਾਂ ਚੱਲਣੀਆਂ ਪੈਂਦੀਆਂ ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ। ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਹੀ ਉਹ ਸੇਵਾ ਦੇ ਵਿੱਚ ਅੱਗੇ ਆਏ। ਉਹਨਾਂ ਨੇ ਕੋਈ ਪਰਵਾਹ ਨਾ ਕਰਕੇ 10 10 ਫੁੱਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ। ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ। ਜਿਨ੍ਹਾਂ ਨੂੰ ਪੰਥ ਹਮੇਸ਼ਾ ਚੇਤੇ ਰੱਖੂਗਾ। ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦੇ ਆ ਦੁਨੀਆਂ ਦੇ ਉੱਤੇ ਗਏ ਆ ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ ਦੂਜਾ ਜਿਹੜੀਆਂ ਸਾਡੀਆਂ ਸੰਸਥਾਵਾਂ ਉਹ ਭਾਵੇਂ ਧਾਰਮਿਕ ਆ ਜਾਂ ਸਮਾਜਿਕ ਆ ਜਿਹੜੀਆਂ ਸੰਸਥਾਵਾਂ ਇਹਨਾਂ ਹੜ੍ਹਾਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ ਅੱਜ ਇਸ ਕਦਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਵਾਂ ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਪੁਰਸ਼ ਹੋਣ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਹੋਵੇ ਭਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ ਸੰਗਤਾ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ ਵੱਖ-ਵੱਖ ਬੁਲਾਰਿਆਂ ਨੇ ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਹੀ ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਵਾ ਸਾਡੇ ਲੋਕਾਂ ਤੇ ਆਇਆ ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ ਕਿਉਂਕਿ ਕੰਮ ਹੋ ਰਿਹਾ ਵਾ ਇਹਦੇ ਵਿੱਚ ਕੋਈ ਦੋਰਾਵਾਨੀ ਆ ਬਸ ਕਈ ਥਾਵਾਂ ਦੇ ਉੱਤੇ ਇਹ ਆ ਭਈ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਜਿਆ ਨਹੀਂ ਬਣ ਰਿਹਾ ਉਹ ਆਪਸੀ ਤਾਲਮੇਲ ਬਣੇ ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾ ਆਏ ਆ ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤਖਤ ਸਾਹਿਬ ਦੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨ ਗਿਆ ਸਰਕਾਰੀ ਖਾਲਸਾ org.ode.com .org ਉਹਦੇ ਵਿੱਚ ਉਹ ਆਪਣਾ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਉਹ ਕਰ ਦੇਣਗੇ ਇੱਕ ਪੋਰਟਲ ਜਿਹੜਾ ਅਸੀਂ ਸੋ ਮੰਗਲਵਾਰ ਤੱਕ ਬਣਾ ਦਾਂਗੇ ਉਹਦੇ ਵਿੱਚ ਕੀ ਆ ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ ਮੋਬਾਈਲ ਨੰਬਰ ਦੇ ਸਕਦਾ ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ ਉਹ ਆਪਣੀ ਜਾਣਕਾਰੀ ਦਊਗੀ ਕਿਹੜੀ ਸੰਸਥਾ ਕਿਹੜੇ ਪਿੰਡ ਤੇ ਕਿਹੜੀ ਸੇਵਾ ਕਰ ਰਹੀ ਆ ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਿਆ ਆ ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ ਉਹ ਜ਼ਮੀਨਾ ਪਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ ਹਰ ਬੰਦਾ ਉਹਦੀ ਵਰਤੋਂ ਕਰ ਸਕਦਾ ਉਹਦੇ ਨਾਲ ਕੀ ਆ ਭਈ ਇੱਕ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ ਦੂਜਾ ਜਿਨ੍ਹਾਂ ਨੇ ਮਦਦ ਕਰਨੀ ਆ ਤੇ ਜਾ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੀ ਕੰਮ ਕਰਦੀ ਪਈ ਆ ਫੇਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕਠੀਆਂ ਆ ਕੇ ਕੰਮ ਕਰਨਾ ਚਾਹੁੰਦੀਆਂ ਉਹ ਆਪਣੀ ਜਾਣਕਾਰੀ ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ ਔਰ ਬੜੀ ਖੁਸ਼ੀ ਵਾਲੀ ਗੱਲ ਆ ਸਾਰੀਆਂ ਇਹ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਆ ਅਸੀਂ ਅਕਾਲ ਤਖਤ ਸਾਹਿਬ ਨੂੰ ਜਵਾਬਦੇ ਹਾਂ ਤੇ ਜੋ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ ਕੰਮ ਵੱਡੇ ਆ ਰਲ ਮਿਲ ਕੇ ਹੋਣੇ ਆ ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅੱਜ ਇੱਥੇ ਕੀ ਹੋਇਆ ਤੇ ਉਹਨਾਂ ਨੇ ਅੱਗੇ ਉਹ ਪਰਵਾਨਗੀ ਵੀ ਦਿੱਤੀ ਉਹ ਦਊਗੀ ਇਹਨਾਂ ਕੰਮਾਂ ਦੇ ਲਈ ਜਿਹੜਾ ਪੋਰਟਲ ਚਲਾਉਣਾ ਆਪਾਂ ਵੈਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ ਇਹਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ ਉੱਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ ਉੱਥੇ ਕੌਣ ਆ ਕੀ ਕੰਮ ਕਰ ਰਿਹਾ ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਹੇ ਦੂਜੀ ਗੱਲੇ ਮੈਂ ਇਹ ਸੰਗਤਾਂ ਨੇ ਵੀ ਨੋਟ ਕੀਤੀ ਮੈਂ ਵੀ ਕੀਤੀ ਆ ਇਹ ਸੌਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ ਉਹ ਭਾਵੇਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਲਸਾਈਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਵਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ ਭਈ ਫਲਾਣੀ ਨੂੰ ਦੀ ਇਹ ਜਾਣ ਕੇ ਮਦਦ ਨਹੀਂ ਦਿੰਦੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਬੈਠਾ ਹਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ ਉਹ ਜਿਹੜੀ ਵੀ ਲੈਣ ਲੱਗੀ ਹੁੰਦੀ ਜਿਹੜਾ ਵੀ ਹੁੰਦਾ ਹੈ ਉਹਨੂੰ ਦਿੰਦੇ ਸੀ ਕੋਈ ਕਿਸੇ ਨੂੰ ਇਹ ਥੋੜਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ ਤੇਰੀ ਜਾਤ ਕਿਹੜੀ ਆ ਇਹ ਪੰਜਾਬ ਵਿੱਚ ਇੱਥੇ ਹੈ ਹੀ ਨਹੀਂ ਕਿਉਂਕਿ ਗੁਰੂਆਂ ਦਾ ਪੰਜਾਬ ਆ ਇੱਥੇ ਵਿਤਕਰੇ ਨਹੀਂ ਹੈਗੇ ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ ਪਰਸੋਂ ਅਦਰ ਸਟੇਟ ਜਾ ਕੇ ਆਇਆ ਵੇਖੋ ਉੱਥੇ ਕੀ ਹੁੰਦੇ ਆ ਬਿਲਕੁਲ ਅੰਦਰ ਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ ਪਰ ਕੋਸ਼ੇ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿੱਸਦੇ ਅੱਜ ਦੇ ਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ ਇਹ ਮੈਂ ਮੀਡੀਏ ਨੂੰ ਵੀ ਕਹੂੰਗਾ ਵੀ ਇਹੋ ਜੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਗ ਦੇ ਅੱਗੇ ਲਿਆ ਕਰੀਏ ਇਹ ਕੋਈ ਪੰਥ ਦਾ ਨਮਾਇੰਦਾ ਨਹੀਂ ਆ ਸਿੱਖਾਂ ਦਾ ਨਮਾਇੰਦਾ ਨਹੀਂ ਆ ਪੰਜਾਬ ਦਾ ਨਮਾਇੰਦਾ ਨਹੀਂ ਆ ਇਹਨੇ ਪੰਥ ਲਈ ਇਹਨੇ ਪੰਜਾਬ ਲਈ ਕੁਛ ਨਹੀਂ ਕੀਤਾ ਉਹਨੇ ਇੱਕ ਪੰਜਾਬ ਦੇ ਖਿਲਾਫ ਹੈ ਵਿੱਚ ਝੂਠਾ ਹੀ ਪ੍ਰੋਪਗੈਂਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ ਇਹਨਾਂ ਨੇ ਪੱਖਪਾਤ ਕੀਤਾ ਇਹਨਾਂ ਨੇ ਵਿਤਕਰਾ ਕੀਤਾ ਉੱਥੇ ਰਾਜ ਸਭਾ ਮੈਂਬਰ ਸਾਨੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ ਇਹ ਇੱਕ ਮਤਲਬ ਐਵੇਂ ਨਫ਼ਰਤ ਫੁਲਾਉਣ ਵਾਲੀ ਗੱਲ ਆ ਪੰਜਾਬ 'ਚ ਕਦੀ ਜਿਹੜਾ ਨਫ਼ਰਤਵਾ ਇਹ ਨਹੀਂ ਚੱਲਦੀ ਹੈਗੀ ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ 1600 ਪਿੰਡ ਪ੍ਰਭਾਵਿਤ ਹੋਇਆ ਡਾਟਾ ਆਇਆ ਵਾ ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ ਕਿਉਂਕਿ ਇੱਥੇ ਕੇ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਆ ਗਈ ਆ ਜੇ 15 ਦਿਨਾਂ ਦੇ ਵਿੱਚੋਂ ਮਿੱਟੀ ਨਾ ਚੁੱਕੀ ਗਈ ਤਾਂ ਰੇਤ ਤਾਂ ਫੇਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਦੇ ਲੋਕ ਕਣ ਕਿਦਾਂ ਵੇਚਣਗੇ ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਝ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ ਸਾਰੀਆਂ ਸੰਸਥਾਵਾਂ ਨੇ ਵਾਅਦਾ ਦਵਾਇਆ ਕਿ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੇ ਆਂ ਬਾਕੀ ਅੱਜ ਫੇਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੋਟਾ ਇੱਕ ਮਾਤਾ ਤੇ ਪੰਜਾਬ ਦੀ ਚੜ੍ਹਦੀ ਕਲਾ